ਪ੍ਰਸ਼ਾਦੇ, ਵਸਤਰ, ਖਾਣ ਪੀਣ, ਨਹਾਉਣ ਧੋਣ ਸਭ ਧਿਆਨ ਰੱਖਦੀ। ਇਸੇ ਤਰੀਕੇ ਕਹਿੰਦੇ ਜਦੋਂ ਤੁਸੀਂ ਭਗਤੀ ਕਮਾ ਲੈਂਦੇ ਹੋ ਨਾ, ਨਿਜ ਭਗਤ ਦੇ ਵਿੱਚ ਬੈਠ ਕੇ ਸ਼ਬਦ ਦੇ ਵਿੱਚ ਸਵਾਸ ਜੋੜ ਲੈਂਦੇ ਹੋ, ਤੇ ਉਹ ਭਗਤੀ ਤੁਹਾਡੀ ਲੋਕ ਪਰਲੋਕ ਇੱਕ ਸੀਲਵੰਤ ਨਾਰ ਬਣ ਕੇ ਸਹਾਈ ਹੁੰਦੀ ਏ। ਤੁਹਾਨੂੰ ਕੋਟਕ ਪਾਪਾਂ ਤੋਂ ਬਚਾਉਂਦੀ ਹੈ, ਤੁਹਾਨੂੰ ਕੋਟਕ ਹੋਣ ਵਾਲੇ ਦੁੱਖਾਂ ਤੋਂ ਬਚਾਉਂਦੀ ਹੈ। ਹੁਣ ਜਦੋਂ ਭਗਤੀ ਘੱਟ ਹੋਵੇਗੀ, ਸਿਮਰਨ ਨਾ ਹੋਵੇਗਾ, ਤੇ ਪਾਪ ਸਾਡੇ ਮਨ ਤੇ ਜ਼ੋਰ ਕਰ ਜਾਂਦੇ ਨੇ, ਅਸੀਂ ਪਾਪਾਂ ਵੱਲ ਝੁਕ ਜਾਂਦੇ ਹਾਂ। ਕਿਉਂਕਿ ਜੇ ਸਿਮਰਨ ਦੀ ਤਾਕਤ ਨਹੀਂ ਤਾਂ ਫਿਰ ਸਾਡੇ ਉੱਤੇ ਵਾਰ ਤਾਂ ਕਾਲ ਨੇ ਕਰਨਾ ਹੀ ਹੈ ਵੀ ਤੂੰ ਨਸ਼ਾ ਕਰ ਲੈ, ਤੂੰ ਪਰ ਇਸਤਰੀ ਪਰ ਮਰਦ ਦਾ ਸੰਗ ਕਰ ਲੈ, ਤੂੰ ਝੂਠ ਬੋਲ ਲੈ, ਤੂੰ ਚੋਰੀ ਠੱਗੀ ਕਰ ਲੈ। ਪਰ ਜੇ ਸਾਡੇ ਅੰਦਰ ਅੰਮ੍ਰਿਤ ਰਸ ਦਾ ਖਜ਼ਾਨਾ ਹੋਵੇਗਾ, ਜੇ ਅਸੀਂ ਉਸ ਘਰ ਦੇ ਵਾਸੀ ਹੋਵਾਂਗੇ, ਤਾਂ ਮਾਤਾ ਪਿਤਾ ਸਾਨੂੰ ਕਦੇ ਵੀ ਗਲਤ ਕੰਮ ਨਹੀਂ ਕਰਨ ਦੇਗਾ, ਉਹ ਆਤਮ ਰਾਮ। ਹੁਣ ਆਪਾਂ ਕਹਿੰਦੇ ਆ ਉਸ ਦੇ ਵਿੱਚ ਚੌਥੇ ਪਦ ਦੀ ਜਿਹੜੀ ਸੁੰਨ ਹੈ ਉਸ ਨੂੰ ਲੱਭਣਾ। ਸੁੰਨ ਤਾਂ ਜਿਹੜਾ ਖਾਲੀ ਖਲਾ ਜਿੰਨਾ ਵੇਖਦਾ ਇਹ ਸਾਰਾ ਸੁੰਨ ਹੀ ਆ, ਪਰ ਇਸ ਦੇ ਵਿੱਚ ਜੋ ਚੌਥੇ ਪਦ ਦੀ ਪ੍ਰਕਾਸ਼ ਰੂਪੀ ਸੁੰਨ ਹੈ, ਉੱਥੇ ਜਦੋਂ ਚਲੇ ਜਾਵਾਂਗੇ ਤੇ ਪਾਪ ਪੁੰਨ ਤੋਂ ਆਪਾਂ ਰਹਿਤ ਹੋ ਜਾਵਾਂਗੇ। ਤੇ ਮਹਾਰਾਜ ਕਹਿੰਦੇ ਚੌਥਾ ਪਦ ਇਹ ਨਹੀਂ ਕਿਸੇ ਖਾਸ ਜਗ੍ਹਾ ਵਿੱਚ ਸਮਾਇਆ ਹੈ ਵੀ ਆਪਾਂ ਕਹਿ ਦਈਏ ਵੀ ਫਲਾਣੇ ਸ਼ਹਿਰ ਫਲਾਣੇ ਪਿੰਡ ਦੇ ਵਿੱਚ ਹੀ ਚੌਥਾ ਪਦ ਦ੍ਰਿੜ ਹੋ ਸਕਦਾ ਹੈ। ਨਹੀਂ, ਮਹਾਰਾਜ ਕਹਿੰਦੇ ਘਟ ਘਟ ਸੁੰਨ ਕਾ ਜਾਣੈ ਭਿਓ, ਆਦਿ ਪੁਰਖ ਨਿਰੰਜਨ ਦੇਓ। ਜੋ ਜਨ ਨਾਮ ਨਿਰੰਜਨ ਰਾਤਾ, ਨਾਨਕ ਸੋਈ ਪੁਰਖ ਵਿਧਾਤਾ। ਸਾਰੇ ਪਾਸੇ ਸੁੰਨ ਹੀ ਸੁੰਨ ਹੈ, ਤੁਸੀਂ ਦ੍ਰਿਸ਼ਟੀ ਧਿਆਨ ਦੁਆਰਾ ਦੇਖੋ। ਫਿਰ ਉਹਦੇ ਵਿੱਚ ਮਸਤਾਨੇ ਹੋ ਕੇ ਸਮਾਏ ਰਹੋ। ਜਿਹੜੇ ਗੁਰਮੁਖਾਂ ਨੂੰ ਤਾਂ ਸੁੰਨ ਸੱਚ ਦੀ ਪਹਿਚਾਣ ਹੋ ਗਈ ਆ, ਹੁਣ ਜਿਵੇਂ ਗੁਰਮੁਖ ਆਉਂਦੇ ਰਹਿੰਦੇ ਦੱਸਦੇ ਆ, ਕਹਿੰਦੇ ਸਾਨੂੰ ਤਾਂ ਐਸੀ ਪਹਿਚਾਣ ਹੋਈ ਏ, ਇਹ ਸੰਗਤ 'ਚ ਬੈਠ ਕੇ ਤੁਸੀਂ ਰਲ ਮਿਲ ਕੇ ਆਪਾਂ ਸਾਰਿਆਂ ਨੇ ਸਾਨੂੰ ਪਹਿਚਾਣ ਕਰਵਾਈ ਹੈ ਵੀ ਸਾਡੀ ਤਾਂ ਹੁਣ ਦਿਲ ਕਰੀ ਜਾਂਦਾ ਵੀ ਵਾਰ-ਵਾਰ ਸਿਮਰਨ ਕਰਕੇ ਨਾ ਸਾਹਮਣੇ ਵੇਖ ਕੇ ਦਰਸ਼ਨ ਕਰੀ ਜਾਈਏ ਮਾਲਕ ਦੇ। ਵਾਰ-ਵਾਰ ਦਿਲ ਕਰਦਾ ਸਮਾਂ ਹੋਵੇ ਤੇ ਅੰਦਰ ਚੱਲਦੇ ਹੋਏ ਨਾਦ ਨੂੰ ਸੁਣੀਏ, ਸੁਣ ਕੇ ਇੰਨਾ ਆਨੰਦ ਆਉਂਦਾ। ਫਿਰ ਉਦੋਂ ਬਹੁਤ ਮਨ ਖੁਸ਼ ਹੁੰਦਾ ਜਦੋਂ ਗੁਰਮੁਖ ਮਿਲਦੇ ਨੇ, ਫਿਰ ਆਪ ਦੀ ਅਵਸਥਾ ਦੱਸਦੇ ਨੇ ਜੀ ਇਸ ਵਾਰ ਸਾਨੂੰ ਇਸ ਤਰ੍ਹਾਂ ਇੱਥੇ ਘੰਟੇ ਦਾ ਸ਼ਬਦ ਸੁਣਿਆ, ਰਬਾਬ ਦਾ ਸ਼ਬਦ ਸੁਣਿਆ, ਸਾਨੂੰ ਇਸ ਤਰ੍ਹਾਂ ਇਸ ਇੱਥੇ ਇੱਕ ਜੀ ਪੁਆਇੰਟ ਦੇ ਉੱਤੇ ਅਨੇਕਾਂ ਘੰਟੀਆਂ ਘੁੰਗਰੂਆਂ ਦੀ ਸਾਜ਼ ਚੱਲਦੇ ਨੇ, ਸਾਨੂੰ ਆਨੰਦ ਆਉਂਦਾ। ਫਿਰ ਗੁਰਮੁਖਾਂ ਦਾ ਮਨ ਵੀ ਕੁਛ ਸੋਭਾ ਵੀ ਲੋਚਦਾ ਵੀ ਉਹ ਦੱਸਦੇ ਨੇ, ਫਿਰ ਉਹਨਾਂ ਨੂੰ ਹੁੰਦਾ ਵੀ ਸਾਨੂੰ ਜੋ ਸਾਡੇ ਟੀਚਰ ਜੋ ਸਾਡੀ ਕਲਾਸ ਵਿੱਚ ਸਾਨੂੰ ਗੱਲ ਸਮਝਾਈ ਜਾਂਦੀ ਹੈ, ਉਹ ਆਪਦੀ ਅਵਸਥਾ ਵੀ ਕਲੀਅਰ ਕਰਦੇ ਨੇ ਸਾਰਿਆਂ ਨੂੰ। ਤੇ ਅਵਸਥਾ ਆਪਾਂ ਸੰਗਤ ਵਿੱਚ ਆ ਕੇ ਦੱਸਣੀ ਹੁੰਦੀ, ਕਿਉਂਕਿ ਉੱਥੇ ਤਾਂ ਸਾਰੇ ਅਭਿਆਸੀ ਜੀਵ ਹੁੰਦੇ ਨੇ ਤੇ ਨਾ ਦੱਸਿਆ ਘਟਦੀ ਹੈ। ਘਟਣ ਦੀ ਸਵਾਲ ਉੱਥੇ ਆ ਵੀ ਜਿਹੜਾ ਹੁਣ ਅੱਗੋਂ ਕੋਈ ਮੁੱਲ ਤਾਂ ਪਾਉਂਦਾ ਨਹੀਂ, ਅਭਿਆਸ ਕਰਨਾ ਕਰਦਾ ਨਹੀਂ, ਜਦੋਂ ਉਹਨਾਂ ਦੇ ਨਾਲ ਆਪਾਂ ਇਹੋ ਜਿਹਾ ਗਿਆਨ ਬਚਨ ਸਾਂਝੇ ਕਰਦੇ ਹਾਂ ਤੇ ਫਿਰ ਉਹ ਸਾਡੇ ਬਚਨਾਂ ਦਾ ਮੁੱਲ ਨਹੀਂ ਪਾਉਂਦੇ। ਇਸ ਕਰਕੇ ਕਹਿੰਦੇ ਜਿਹੜਾ ਬਚਨਾਂ ਦਾ ਮੁੱਲ ਨਾ ਪਾਵੇ ਉਹਨੂੰ ਨਹੀਂ ਦੱਸਣਾ ਚਾਹੀਦਾ, ਪਰ ਜਿੱਥੇ ਪਤਾ ਲੱਗੇ ਵੀ ਇਹ ਵੀ ਸਾਡੇ ਵਰਗਾ ਵਣਜਾਰਾ ਸਿੱਖ ਹੈ, ਕਮਾਈ ਵਾਲਾ ਗੁਰਮੁਖ ਆ ਚੱਲਿਆ ਹੋਇਆ, ਉਹਨਾਂ ਨਾਲ ਆਪਾਂ ਸਾਂਝ ਪਾ ਸਕਦੇ ਹਾਂ।